ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਹਰੀਨੌ, ਕੋਟਕਪੂਰਾ ਤਹਿਸੀਲ ਤੇ ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਤੋਂ ਰਾਮਿਆਣਾ ਅਬਲੂ ਕੋਟਲੀ ਵਾਲੀ ਸੜਕ ਦੇ ਉੱਤੇ ਪਿੰਡ ਆਉਂਦਾ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਦਾ ਵਪਾਰ ਦਾ ਕੰਮ ਹੈ ਤੇ ਰੂਟੀਨ 'ਚ ਇੱਥੇ ਮੱਝਾਂ ਵਿਕਰੀ ਵਾਲੀਆਂ ਹੁੰਦੀਆਂ। ਇੱਥੇ ਵੀ ਹਰ ਟਾਈਮ ਹਰ ਰੋਜ਼ ਮੱਝਾਂ ਬਹੁਤ ਸਾਰੀਆਂ ਹੁੰਦੀਆਂ, ਵਿਕਦੀਆਂ ਵੀ ਰਹਿੰਦੀਆਂ ਤੇ ਨਵੀਆਂ ਵੀ ਆਈ ਜਾਂਦੀਆਂ। ਅੱਜ ਫੇਰ ਨਗ ਟੋਟਲ ਇੱਥੇ ਤੁਹਾਨੂੰ 6 ਦਿਖਾਊਂਗਾ, ਸੋ ਵੀਡੀਓ ਨੂੰ ਐਂਡ ਤੱਕ ਦੇਖਿਓ। ਕੁਛ ਮੱਝਾਂ ਇਹਨਾਂ ਚੋਂ ਬਿਲਕੁਲ ਹੀ ਤਾਜ਼ੀਆਂ ਸੂਈਆਂ ਵੀਆਂ ਤੇ ਵਿੱਚੋਂ ਕੁਛ ਨਗ ਗੱਭਣ ਵੀ ਹੈ। ਸੋ ਤੁਸੀਂ ਆਪਦੀ ਸਮਝ ਨਾਲ ਆਪਦੀ ਪਸੰਦ ਦਾ ਪਸ਼ੂ ਖਰੀਦਣਾ। ਨੰਬਰ ਸਕਰੀਨ ਉੱਤੇ ਬਾਈ ਦਾ ਜਿਹੜਾ ਉਹ ਚੱਲਦਾ ਰਹਿਣਾ, ਉਸ ਨੰਬਰ ਤੇ ਤੁਸੀਂ ਕਾਲ ਕਰਨੀ ਹੈ। ਆਓ ਸ਼ੁਰੂਆਤ ਕਰਦੇ ਹਾਂ। ਪਰਲੇ ਪਾਸੇ ਦੋ ਗੱਭਣ ਹੈ, ਇਧਰਲੇ ਪਾਸੋਂ ਸ਼ੁਰੂ ਕਰਾਂਗੇ, ਉਸ ਤੋਂ ਬਾਅਦ ਚ ਤੁਹਾਨੂੰ ਦੂਜੀਆਂ ਮੱਝਾਂ ਜਿਹੜੀਆਂ ਉਹ ਇੱਕ ਇੱਕ ਕਰਕੇ ਸਾਰੀਆਂ ਹੀ ਦਿਖਾਉਂਦੇ ਜਾਵਾਂਗੇ। ਸ਼ੁਰੂਆਤ ਪਹਿਲੇ ਨੰਬਰ ਵਾਲੀ ਤੋਂ ਕਰਾਂਗੇ। ਗੋਰੇ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਅੱਜ 6 ਨਗ ਆਪਾਂ ਦਿਖਾ ਰਹੇ ਹਾਂ ਵੀਡੀਓ 'ਚ ਬਾਈ।
ਹਾਂਜੀ ਬਾਈ ਜੀ।
ਪਹਿਲੇ ਨੰਬਰ ਤੇ ਜਿਹੜੀ ਝੋਟੀ ਬਾਈ, ਕਿੰਨਵਾਂ ਸੂਆ?
ਇਹ ਦੂਜਾ ਸੂਆ ਸੂਗੀ ਬਾਈ, ਹਜੇ 4-5 ਦਿਨ ਰਹਿੰਦੇ ਆ ਇਹਦੇ।
ਠੀਕ ਹੈ, ਠੀਕ ਹੈ।
6 ਦੰਦ ਦਾ ਮੂੰਹ ਜੀ।
ਅੱਛਾ, ਕੀ ਡਿਮਾਂਡ ਰਹਿਣੀ ਹੈ ਗੋਰੇ ਬਾਈ?
ਡਿਮਾਂਡ ਸਾਰਿਆਂ ਦੀ ਫੋਨ ਤੇ ਹੀ ਕਰਾਂਗੇ ਬਾਈ।
ਖੁੱਲ ਗਏ ਨੂੰ ਆਪਾਂ ਦੋਸਤੋ।
ਬਾਕੀ ਸਾਰੀਆਂ ਮਈਆਂ ਹੀ ਚੰਗੇ ਦੁੱਧ ਵਾਲੀਆਂ ਜੀ।
ਠੀਕ ਹੈ।
ਜਿਹੜੀਆਂ 4 ਤਾਜ਼ੀਆਂ ਸੂਈਆਂ ਜੀ, ਉਹ ਕੁਛ ਰਾਤ ਦੀਆਂ ਸੂਈਆਂ ਜੀ, ਕੋਈ ਸੁਬਾਹ ਸੂਈਆਂ 4 ਵਜੇ ਜੀ।
ਠੀਕ ਹੈ। ਸੋ ਦੋਸਤੋ, ਉਹ ਵੀ ਹੈ ਬੌਲੇ ਚ ਹੈ, ਤਾਜ਼ੀਆਂ ਸੂਈਆਂ ਤਾਂ ਗੱਭਣਾਂ ਵਾਲੀ ਗੱਲ ਹੀ ਹੁੰਦੀ ਹੈ। ਥਣ ਪਾਸ ਹੋਣਗੇ ਪਰ ਢਾਂਚੇ ਤੇ ਹਵਾਨੇ ਤੁਹਾਨੂੰ ਦੱਸ ਦੇਣਗੇ ਦੁੱਧ ਪਸ਼ੂ ਕਿੰਨਾ ਕੁ ਦੇ ਸਕਦਾ। ਝੋਟੀ ਦੂਜਾ ਸੂਆ ਸੂ ਰਹੀ ਹੈ, ਹਜੇ 5-4 ਦਿਨ ਇਹਦੇ ਬਾਕੀ ਹੈ। ਗਾਵਾਂ ਵਾਂਗੂ ਹਵਾਨਾ ਕਰਮ ਵਾਲੀ ਨੇ ਭਰਿਆ ਹੈ। ਢਾਂਚਾ ਸੋਹਣਾ ਹੈ, ਪੂਛ ਸਾਰੀ ਕਾਲੀ ਦੀਂਦੀ ਹੈ। ਸੋ ਹਵਾਨਾ ਤੁਸੀਂ ਹੁਣ ਇਹਦਾ ਰੁੱਖ ਬੈਕ ਸਾਈਡ ਤੋਂ ਦੇਖ ਲਓ, ਜਦੋਂ ਮੁੜੂਗੀ ਉਦੋਂ ਸਾਈਡ ਤੋਂ ਥਣਾਂ 'ਚ ਬਿੱਥੀ, ਥਣ ਦਾ ਸਾਈਜ਼ ਉਹ ਤੁਸੀਂ ਵੀਡੀਓ 'ਚੋਂ ਦੇਖ ਲਓ।
ਨਾੜਾਂ ਨੂੜਾਂ ਬਾਕੀ ਸੀਲ ਠੰਡੀ ਬਹੁਤ ਹੈ ਜੀ।
ਸੋ ਇਹਦਾ ਤੁਸੀਂ ਮੂੰਹ ਮੱਥਾ ਦੇਖ ਸਕਦੇ ਹੋ। ਸੋ ਇਹ ਦੂਜਾ ਸੂਆ ਸੂੰਦੀ ਝੋਟੀ ਹੈ ਦੋਸਤੋ। ਦੇਖਣ ਤੋਂ ਪਤਾ ਲੱਗਦਾ ਵੀ ਇਹ ਛੋਟੀ ਉਮਰ ਦੀ ਝੋਟੀ ਹੈ, ਤੁਹਾਨੂੰ ਇਹਦੇ ਢਾਂਚੇ ਤੋਂ ਵੀ ਜੱਜਮੈਂਟ ਹੋਊਗੀ। ਸੋ ਜਿਹਨੂੰ ਪਸੰਦ ਆਵੇ ਤਾਂ ਕਾਲ ਬਾਈ ਨੂੰ ਕਰ ਸਕਦੇ ਹੋ ਤੁਸੀਂ। ਰੇਟ ਫੋਨ ਤੇ ਹੀ ਹੈ ਕਿਉਂਕਿ ਵਪਾਰ ਦਾ ਕੰਮ ਹੈ ਤੇ ਰੂਟੀਨ 'ਚ ਬਾਈ ਕੋਲ ਖਰੀਦਦਾਰ ਜਿਹੜੇ ਉਹ ਪਸ਼ੂਆਂ ਤੇ ਪਹੁੰਚਦੇ ਰਹਿੰਦੇ ਆ। ਹੁਣ ਇਹਦਾ ਹਵਾਨਾ ਫੇਰ ਦੇਖੋ ਕਰਮ ਵਾਲੀ ਦਾ, ਬੜਾ ਤਕੜਾ ਹਵਾਨਾ ਦੋਸਤੋ ਤਿਆਰ ਹੈ। ਤੇ ਇਹ ਸਾਰੀ ਕਾਲੀ ਹੈ ਝੋਟੀ, ਮਤਲਬ ਪੂਛ ਵੀ ਜਿਹੜੀ ਉਹ ਬਿਲਕੁਲ ਬਲੈਕ ਰਹਿੰਦੀ ਹੈ। ਇਹਦੇ ਨਾਲ ਵੱਡੇ ਕੱਦ ਕਾਠ ਦੀ ਝੋਟੀ, ਹਵਾਨੇ ਤੇ ਨਾੜਾਂ ਪਹਿਲਾਂ ਇੱਥੋਂ ਦੇਖਿਓ, ਉਸ ਤੋਂ ਬਾਅਦ ਚ ਆਪਾਂ ਤੋਰਾਂਗੇ ਤੇ ਤੁਸੀਂ ਫੇਰ ਵੀ ਦੇਖੋਗੇ ਦੋਨੇ ਸਾਈਡ ਤੇ ਸੇਮ ਹੈ।
ਦੋਵੇਂ ਪਾਸੇ ਆਈ ਨਾੜ।
ਕਿੰਨਵਾਂ ਸੂਆ ਕਰੂ, ਕਿੰਨੇ ਦਿਨ ਲਊਗੀ?
ਇਹ ਵੀ ਦੂਜਾ ਸੂਆ ਬਾਈ। ਇਹ ਤਾਂ ਬਸ ਇੱਕ ਅੱਧਾ ਦਿਨ ਹੀ ਲਊਗੀ।
ਠੀਕ ਹੈ, ਖੋਲੀ ਬਈ। ਸੋ
ਇਹ ਤਿਆਰੀ 'ਚ ਹੀ ਹੈ ਜੀ।
ਇਹਦੇ ਜਿੰਨੀ ਇਹ ਤਿਆਰ ਆ ਦੋਸਤੋ ਝੋਟੀ, ਦੇਖਿਓ ਤੁਸੀਂ ਹਵਾਨੇ ਤੇ ਨਾੜਾਂ ਬਹੁਤ ਸੋਹਣੀਆਂ। ਬਾਕੀ ਅਗਾੜੀ ਜਿਹੜੀ ਇਹਦੀ ਚੰਗੀ ਦਿੰਦੀ ਹੈ, ਮੱਝ ਦੁੱਧ ਵਾਲੀ ਜ਼ਿਆਦਾ ਉਹੀ ਰਹਿੰਦੀ ਹੈ ਜਿਹਦੇ ਅਗਲੇ ਥਣਾਂ ਤੇ ਵੀ ਜੋਸ਼ ਫੁੱਲ ਹੋਵੇ। ਤੇ ਬੈਕ ਸਾਈਡ ਤੋਂ ਹਵਾਨਾ ਦੇਖ ਲਓ ਤੁਸੀਂ। ਸੂਆ ਦੂਜਾ ਤਿਆਰੀਆਂ 'ਚ ਹੈ, ਇੱਕ ਅੱਧੇ ਦਿਨ 'ਚ ਬੱਚੇ ਨੂੰ ਇਹਨੇ ਜਨਮ ਦੇ ਦੇਣਾ।
ਦੋਨਾਂ ਪਾਸਿਓਂ ਬਹੁਤ ਸੋਹਣੀਆਂ ਨਾੜਾਂ ਹਵਾਨੇ ਤੇ, ਬਾਕੀ ਸਿੰਗ ਕੁੰਡੇ ਆ ਸੋਹਣੇ। ਇਧਰੋਂ ਵੀ ਤੁਸੀਂ ਦੇਖ ਸਕਦੇ ਹੋ ਹਵਾਨਾ। ਸੋ ਇਹ 2 ਨੰਬਰ ਦੇ ਉੱਤੇ ਤੁਹਾਨੂੰ ਝੋਟੀ ਦਿਖਾ ਰਹੇ ਹਾਂ ਦੋਸਤੋ। ਇਹ ਦੋਨੇ ਗੱਭਣਾਂ ਹੈ। ਇਸ ਤੋਂ ਅੱਗੇ ਤੁਹਾਨੂੰ ਸੂਈਆਂ ਸਵਾਈਆਂ ਮੱਝਾਂ ਦਿਖਾਊਂਗਾ। ਮੈਂ 11:30 ਵਜੇ ਵੀਡੀਓ ਬਣਾ ਰਿਹਾ ਇਸ ਟਾਈਮ। ਬਾਕੀ ਜਿਹੜੇ ਪਸ਼ੂ ਆ ਉਹ ਉਹਨਾਂ ਦੇ ਹਵਾਨਿਆਂ ਦੀ ਜੱਜਮੈਂਟ ਤੁਸੀਂ ਉਸ ਹਿਸਾਬ ਤੇ ਕਰ ਲਿਓ। ਗੋਰੇ ਬਾਈ, ਕੀ ਡਿਟੇਲ ਆ 3 ਨੰਬਰ ਤੇ ਆ?
ਇਹ ਵੀ ਦੂਜਾ ਸੂਆ ਜੀ।
ਕਦੋਂ ਸੂਈ?
ਇਹ ਕੱਲ ਸਵੇਰ ਦੀ ਸੂਈ ਹੈ। ਸਵੇਰ ਸਾਰੀਆਂ ਮਈਆਂ ਚੋਈਆਂ ਹੋਈਆਂ ਜੀ।
ਸੁਬਾਹ
ਯਾਨੀ ਕਿ ਦੁੱਧ ਥੋੜਾ ਥੋੜਾ ਛੱਡਿਆ ਵਾ ਜੀ।
ਠੀਕ ਹੈ।
ਤੇ ਦੁੱਧ ਕੱਢਿਆ ਵਾ ਵਿੱਚ।
ਠੀਕ ਹੈ, ਓਕੇ। ਬੱਚਾ ਇਹਦੇ ਨਾਲ ਹੈ ਧਿਆਨ ਚ ਕੀ ਹੈ?
ਬੱਚਾ ਇਹਦੇ ਨਾਲ ਕੱਟੀ ਹੈ ਜੀ।
ਠੀਕ ਹੈ। ਸੋ 11:30 ਪੂਰੇ ਆ ਦੋਸਤੋ ਟਾਈਮ, ਉਸ ਹਿਸਾਬ ਤੇ ਤੁਸੀਂ ਹਵਾਨਿਆਂ ਦੀ ਜੱਜਮੈਂਟ ਕਰ ਲਿਓ।
ਬਾਕੀ 18-19 ਕਿਲੋ ਝੋਟੀ ਦੁੱਧ ਦੇ ਦੂਗੀ ਜੀ।
ਬਿਲਕੁਲ ਕੁੰਡੇ ਸਿੰਗਾਂ ਦੀ ਇਹ ਵੀ। ਠੀਕ ਹੈ, ਦੁੱਧ ਚੰਗਾ ਦੇਊਗੀ, ਵੱਡੇ ਕੱਦ ਕਾਠ ਚ ਹੈ, ਬਰੀਕ ਚੰਗੀ ਹੈ। ਸੁਬਾਹ ਚੋਈ ਵੀ ਹੈ ਤੇ 11:30 ਵਜੇ ਵੀਡੀਓ ਬਣਾ ਰਹੇ ਹਾਂ। ਕੁਛ ਥੋੜਾ ਬਹੁਤ ਬੌਲਾ ਜਿਹੜਾ ਉਹ ਛੱਡਿਆ ਜਾਂਦਾ, ਪੂਰਾ ਪਸ਼ੂ ਖਾਲੀ ਨਹੀਂ ਕੀਤਾ ਹੁੰਦਾ। ਪੁੜਿਆਂ 'ਚ ਟੋਏ ਹਜੇ ਪੈਂਦੇ ਆ ਥੋੜੇ ਥੋੜੇ, ਕਿਉਂਕਿ ਇਹ ਤਾਜ਼ੀ ਸੂਈ ਹੈ ਬਿਲਕੁਲ।
ਹਾਈਟ ਇਹਦੀ, ਧੌਣ ਦੀ ਲੰਬਾਈ ਜੀ ਤੇ ਉਂਝ ਲੰਬਾਈ ਤੇ ਕੁਆਲਿਟੀ ਬਹੁਤ ਜ਼ਿਆਦਾ ਹੈ ਜੀ।
ਦੁੱਧ ਵਾਲੀ ਮੱਝ 3 ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ। ਇਹ ਸਾਰੀਆਂ ਹੀ ਮੱਝਾਂ ਜਿਹੜੀਆਂ ਉਹ ਬਿਲਕੁਲ ਹੀ ਤਾਜ਼ੀਆਂ ਸੂਈਆਂ, ਲਵੇ ਬੱਚੇ ਆ, ਜਦੋਂ ਆ ਕੇ ਦੇਖੋਗੇ ਤਾਂ ਵੀ ਆਈਡੀਆ ਹੋਣਾ ਤੁਹਾਨੂੰ। ਸੋਹਣਾ ਥਣ ਹੈ, ਚੰਗਾ ਸਾਫ ਸੁਥਰਾ ਹਵਾਨਾ ਦੋਸਤੋ। ਥਣਾਂ 'ਚ ਬਿੱਥੀ ਵੀ ਤੁਸੀਂ ਇੱਥੋਂ ਦੇਖ ਸਕਦੇ ਹੋ, ਹਵਾਨਾ ਵੀ ਪੂਰਾ ਸਾਫ ਹੈ। 4 ਨੰਬਰ ਦੇ ਉੱਤੇ ਜਿਹੜੀ ਮੱਝ।
ਇਹ ਤੀਜਾ ਸੂਆ ਜੀ। ਮਾਲਕਾਂ ਦੇ ਦੱਸਣ ਮੁਤਾਬਕ ਦੂਜੇ ਸੂਏ 16 ਕਿਲੋ ਦੁੱਧ ਚੋਇਆ ਜੀ।
ਠੀਕ ਹੈ।
ਇਹ ਕੱਲ ਦੁਪਹਿਰੇ ਸੂਈ ਹੈ ਜੀ।
ਠੀਕ ਹੈ ਬਾਈ।
ਤੇ ਨਾੜਾਂ ਨੂੜਾਂ ਇਹਦੀਆਂ ਵੀ ਬਹੁਤ ਤੇ ਚੋਣ ਇਹਦਾ ਵੀ ਬਹੁਤ ਚੰਗਾ ਜੀ।
ਠੀਕ ਹੈ, ਤੋਰੀਂ ਬਾਈ। ਸੋ ਦੋਸਤੋ, ਤੀਜਾ ਸੂਆ, ਕੱਲ ਦੁਪਹਿਰ ਦੀ ਸੂਈ ਹੈ। ਹਵਾਨੇ ਤੇ ਨਾੜਾਂ ਇਹਦੇ ਵੀ ਬਹੁਤ ਚੰਗਾ, ਉਸੇ ਤਰ੍ਹਾਂ ਹੀ ਹੈ ਜਿਵੇਂ 2 ਨੰਬਰ ਤੇ ਗੱਭਣ ਝੋਟੀ ਖੜੀ ਸੀ। ਮੂੰਹ ਮੱਥਾ ਇਹਦਾ ਤੁਸੀਂ ਐਵੇਂ ਦੇਖ ਲਓ। ਢਾਂਚੇ ਦੀ ਚੌੜਾਈ ਚੰਗੀ ਹੈ, ਹਵਾਨਾ ਵੀ ਸਾਫ਼ ਹੈ। ਮੋੜ ਲਈ ਮੈਂ। ਸੋ ਇਹ ਤੀਜਾ ਸੂਆ ਮੱਝ ਤਾਜੀ ਸੂਈ ਵੀ। 5 ਨੰਬਰ ਤੇ ਵੀ ਇੱਕ ਤਾਜੀ ਸੂਈ ਮੱਝ ਤੁਹਾਨੂੰ ਦਿਖਾਊਂਗਾ। ਇਹਦੇ ਸਿੰਗ ਥੋੜੇ ਖੁੱਲੇ ਹੋ ਕੇ ਮੁੜੇ ਆ, ਬਾਕੀ ਥੱਲੋਂ ਸਾਫ ਸੁਥਰੀ ਹੈ। ਬਾਈ, ਕੀ ਡਿਟੇਲ ਹੈ ਜੀ?
ਇਹ ਕੱਲ ਸੂਈ 4 ਵਜੇ ਸ਼ਾਮ ਨੂੰ, 5 ਵਜੇ।
ਠੀਕ ਹੈ।
ਤੇ ਇਹਦਾ ਦੁੱਧ ਤਾਂ ਤਕਰੀਬਨ ਹੀ ਸਾਰਾ ਕੱਢਿਆ ਵਾ ਜੀ।
ਠੀਕ ਹੈ, ਓਕੇ, ਤੋਰ ਦਿਓ। ਸੋ ਦੁੱਧ ਸਾਰੀ ਚੋਈ ਵੀ ਹੈ, ਸ਼ਾਮ ਨੂੰ 5 ਵਜੇ ਦੇ ਆਸ-ਪਾਸ ਸੂਈ ਹੈ।
ਸੁਬਾਹ ਦੀਆਂ, ਸੁਬਾਹ ਚੋਈਆਂ ਜੀ ਇਹ।
ਅੱਛਾ, ਸੁਬਾਹ ਚੋਈ।
ਕਈ ਕਹਿ ਦੇਣ ਵੀ ਸ਼ਾਮ ਨੂੰ ਦੀਆਂ ਚੋਈਆਂ, ਸ਼ਾਮ ਨੂੰ, ਸੁਬਾਹ ਵੀ ਚੋਈਆਂ ਮਈਆਂ ਜੀ।
ਠੀਕ ਹੈ।
ਸੋਹਣੇ ਢਾਂਚੇ ਦੀ ਹੈ ਦੋਸਤੋ, ਥਣ ਇਹਦਾ ਵੀ ਚੰਗਾ ਲੱਗਾ। ਸੁਬਾਹ ਸਾਰੀ ਬਾਈ ਕਹਿੰਦਾ ਚੋਈ ਵੀ ਹੈ ਮੱਝ ਇਹ। ਸਾਰੀਆਂ ਮੱਝਾਂ ਦੇ ਥਣ ਜਿਹੜੇ ਉਹ ਮੋਟੇ ਆ, ਸੋਹਣੇ ਥਣ ਆ, ਇਹੀ ਥਣ ਦੁੱਧ ਵਾਲੇ ਪੱਖ ਤੋਂ ਚੰਗੇ ਰਹਿੰਦੇ ਆ। ਬਾਕੀ ਚਵਾਈ ਵੀ ਇਹਨਾਂ ਚੋਂ ਚੰਗੀ ਨਿਕਲਣ ਦੀ ਆਸ ਹੁੰਦੀ ਹੈ। ਉੱਤੋਂ ਢਾਂਚਾ ਤੁਸੀਂ ਇਹਦਾ ਵੀ ਦੇਖ ਸਕਦੇ ਹੋ, ਚੰਗੀ ਚੌੜੀ ਮੱਝ ਹੈ।
ਚੋਣ ਬਾਕੀ ਸਾਰੀਆਂ ਦਾ ਹੀ ਬਹੁਤ ਚੰਗਾ ਜੀ।
ਠੀਕ ਹੈ।
ਕੋਈ ਭੂਰ ਛਿੱਟਾ ਨਹੀਂ। ਚੋਣ ਦੀ ਕੋਈ ਕਰੜ ਨਹੀਂ, ਗੂਠੇ ਵਰਗੀ ਧਾਰ ਆਊ ਜੀ ਪੋਲੀ।
ਠੀਕ ਹੈ। ਜਿਹੜੀ ਲਾਸਟ ਉੱਤੇ ਮੱਝ ਬਈ?
ਇਹ ਤੀਜਾ ਸੂਆ ਜੀ। ਇਹ ਰਾਤ ਸੂਈ ਆ 12 ਕੁ ਵਜੇ ਜੀ।
ਠੀਕ ਹੈ।
ਤੇ ਇਹਦਾ ਬੱਚਾ ਚੁੰਘਾ ਕੇ ਇਹਦਾ 2 ਕਿਲੋ ਦੁੱਧ ਹੀ ਕੱਢਿਆ ਜੀ।
ਠੀਕ ਹੈ, ਤੋਰੀਂ। ਸੋ ਦੋਸਤੋ, ਰਾਤ 12 ਵਜੇ ਸੂਈ ਹੈ।
ਜੇਰ ਸਾਰੀਆਂ ਮਹੀਆਂ ਦੀ ਕੰਪਲੀਟ ਆ ਜੀ।
ਠੀਕ ਹੈ। ਉੱਤੋਂ ਢਾਂਚਾ ਇਹਦਾ ਵੀ ਖੁੱਲਾ ਡੁੱਲਾ। ਹਵਾਨਾ ਵੀ ਤੁਸੀਂ ਦੇਖ ਸਕਦੇ ਹੋ ਸਾਫ ਸੁਥਰਾ। ਬਾਕੀ ਥਣਾਂ ਬਾਰੇ ਮੈਂ ਪਹਿਲਾਂ ਹੀ ਦੱਸਿਆ, ਸਾਰੀਆਂ ਮੱਝਾਂ ਦੇ ਥਣ ਜਿਹੜੇ ਉਹ ਸੋਹਣੇ ਆ, ਮੋਟੇ ਥਣ, ਦੂਹਰਾ ਥਣ ਜਿਹਨੂੰ ਵਪਾਰ ਵਾਲੇ ਕਹਿ ਦਿੰਦੇ ਆ। ਢਾਂਚਾ ਵੱਡਾ, ਸੋ ਚੰਗੀ ਲੰਬਾਈ ਹੈ ਮੱਝ ਦੀ।
ਇਹਦੇ ਵੀ ਮਾਲਕਾਂ ਦੇ ਦੱਸਣ ਮੁਤਾਬਕ ਜੀ 16 ਕਿਲੋ ਦੁੱਧ ਸੀ ਪਿਛਲੇ ਸੂਏ, ਦੂਜੇ ਸੂਏ।
ਠੀਕ ਹੈ। ਸੋ ਇਹ ਦੋਸਤੋ ਅੱਜ ਦੀ ਵੀਡੀਓ ਦੀਆਂ ਮੱਝਾਂ ਟੋਟਲ ਨਗ ਤੁਹਾਨੂੰ ਜਿਹੜੇ ਉਹ ਵੀਡੀਓ 'ਚ 6 ਦਿਖਾਏ ਆ। ਪੰਜ ਇਹਨਾਂ ਚੋਂ, ਚਾਰ ਸੂਈਆਂ ਸਵਾਈਆਂ, ਦੋ ਗੱਭਣ ਹੈ। ਗੱਭਣਾਂ ਦੇ ਥਣ ਪਾਸ ਹੋਣਗੇ ਤੇ ਸੂਈਆਂ ਸਵਾਈਆਂ ਦੇ ਵੀ ਹੁਣ, ਕਿਉਂਕਿ ਹਜੇ ਸੂਈਆਂ ਕੱਲ ਦੇ ਦਿਨ 'ਚ ਹੀ ਹੈ ਸਾਰੀਆਂ, ਤਾਂ ਥਣ ਹੀ ਪਾਸ ਹੋਣੇ ਆ। ਦੁੱਧ ਤੁਸੀਂ ਆਪਦੀ ਸਮਝ ਨਾਲ ਦੇਖ ਲਿਓ ਕਿਹੜੀ ਮੱਝ ਕਿੰਨਾ ਦੇ ਸਕਦੀ ਹੈ, ਉਹਨੂੰ ਤੁਸੀਂ ਖਰੀਦ ਲਓ ਜੇ। ਨੰਬਰ ਬਾਈ ਦਾ ਸਕਰੀਨ ਉੱਤੇ ਹੈ, ਕਾਲ ਉਸ ਨੰਬਰ ਤੇ ਕਰਨੀ ਹੈ। ਅੱਜ ਦੀ ਵੀਡੀਓ ਦੇ ਵਿੱਚ ਗੱਭਣਾਂ ਵੀ ਜਿਹੜੀਆਂ ਉਹ ਬਹੁਤ ਚੰਗੇ ਹਵਾਨਿਆਂ ਦੀਆਂ ਮੱਝਾਂ।
ਇਹਦੇ ਵੀ ਝੋਟੀ ਦੇ ਨਾੜਾਂ ਨੂੜਾਂ ਬਹੁਤ ਲੇਵੇ ਤੇ ਚੰਗੀਆਂ ਜੀ। ਤੇ ਚੰਗੇ ਰਿਕਾਰਡ ਵਾਲੀ ਹੈ ਜੀ। ਮਾਲਕਾਂ ਨੇ ਟੀਕਾ ਵੀ ਦੱਸਿਆ ਕਿਹੜਾ ਲੱਗਾ ਤੇ ਕਿਹੜੇ ਦੀ ਆਪ ਆ ਜੀ।
ਠੀਕ ਹੈ।
ਪਰ ਮੈਂ ਕਦੇ ਵੀ ਨਹੀਂ ਦੱਸਿਆ ਜੀ।
ਸਹੀ। ਸੋ ਅੱਜ ਦੀ ਵੀਡੀਓ ਦੇ ਇਹ ਨਗ ਟੋਟਲ 6 ਵਿਕਰੀ ਵਾਸਤੇ ਸੀ।
ਸਾਰੀਆਂ ਹੀ ਬਰੀਕ ਹੈ ਜੀ।
ਧੰਨਵਾਦ ਦੋਸਤੋ ਵੀਡੀਓ ਦੇਖਣ ਲਈ।